ਜੀ ਮਿੱਤਰੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਗੱਡੀ ਕਰਨ ਆਏ ਆ FORTUNER। ਸੋ ਗੱਡੀ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਕਾਫੀ ਦੂਰੋਂ ਤਾਂ ਲੱਗ ਰਿਹਾ ਹੋਊ ਕਿ ਚਮਕ ਰਹੀ ਆ, ਪਰ ਬਾਈ ਜਿਹੜਾ ਲਾਗੇ ਜਾ ਕੇ ਕੰਮ ਹੋ ਜਾਣਾ ਨਾ, ਆ ਦੇਖ ਸਕਦੇ ਹੋ ਗੱਡੀ ਤੇ ਪਿਆ ਹੋਇਆ ਪੀਲਾਪਨ, ਠੀਕ ਹੈ ਜੀ। ਤੇ ਓਨਲੀ ਆਪਾਂ ਆਹ ਪਾਰਟ ਕੀਤਾ, ਓਨਲੀ ਪੇਪਰ ਕੀਤਾ ਹੈ ਯੂਜ਼। ਤੇ ਇਸ ਤੋਂ ਬਾਅਦ 'ਚ ਆਪਾਂ ਕਰਨਾ ਆ Campound, ਇਹਨੂੰ ਪੂਰੀ ਗੱਡੀ ਨੂੰ Polish ਕਰਾਂਗੇ, ਠੀਕ ਹੈ ਜੀ। Campound Polish ਕਰਨਾ ਹੈ। ਸਕ੍ਰੈਚ ਬਹੁਤ ਜ਼ਿਆਦਾ ਪਏ ਹੋਏ ਨੇ ਗੱਡੀ ਦੇ, ਠੀਕ ਹੈ ਜੀ। ਸੋ ਕਾਫੀ ਹਾਲਾਤ ਨੇ ਬੁਰੇ। ਤੇ ਜਿੰਨੀਆਂ ਵੀ ਗੱਡੀਆਂ ਹੁੰਦੀਆਂ ਵੀਰ ਜੀ, ਇਹੀ ਹੁੰਦਾ ਆ ਕਿ ਦੂਰੋਂ ਚਮਕ ਰਹੀਆਂ ਆ ਗੱਡੀਆਂ, ਪਰ ਜਿਹੜੇ ਬਈ ਲਾਗੇ ਜਾ ਕੇ ਜਿਹੜੇ ਸਕ੍ਰੈਚ ਪਏ ਹੁੰਦੇ, ਜਿੱਦਾਂ ਹੁਣ ਆਹ ਚੀਜ਼ ਦੇਖ ਕਰ ਸਕਦੇ ਹੋ, ਠੀਕ ਹੈ ਜੀ। ਤੇ ਛੱਤ ਤਾਂ ਦਿਖਾਉਂਦੇ ਆ, ਛੱਤ ਦੇ ਤਾਂ ਫਿਰ ਐਸੀ ਹੋਈ ਪਈ ਆ ਮਿੱਤਰੋ, ਆਹ ਚੈੱਕ ਕਰੋ ਗੱਡੀ ਦੀ ਇੰਡਸਟਰੀ ਏਰੀਆ। ਸੋ ਗੱਡੀ ਦੇ ਹਾਲਾਤ ਕਾਫੀ ਬੁਰੇ ਆ ਵੀਰ ਜੀ। ਤੇ ਇਹਨੂੰ ਕਰਾਂਗੇ ਆਪਾਂ dry clean, sorry compounding A to Z। ਗੱਡੀ ਪੀਲੀ ਪਈ ਹੋਈ ਆ, ਤੇ ਇਹਨੂੰ ਕਰਨਾ ਆਪਾਂ ਓਕੇ ਰਿਪੋਰਟ। ਸਕ੍ਰੈਚ ਬਹੁਤ ਜ਼ਿਆਦਾ ਨੇ ਗੱਡੀ ਦੇ, ਪਰ ਫਿਰ ਵੀ ਆਪਾਂ ਯੈਸ ਕਰਾ ਦੇਣੀ ਮਿੱਤਰੋ, ਯੈਸ ਕਰਾ। ਮਿੱਤਰੋ ਸਿਰਫ ਇਧਰਲੀ ਸਾਈਡ ਤੇ ਆਪਾਂ ਚੀਜ਼ ਕੀਤਾ ਪੇਪਰ, ਇੱਧਰ ਵੀਰ ਜੀ ਕੁਛ ਨਹੀਂ ਕੀਤਾ, ਰਿਜ਼ਲਟ ਤੁਹਾਡੇ ਸਾਹਮਣੇ ਆ। ਤੇ ਆਹ ਤਾਂ ਬਣ ਗਈ ਦੁੱਧ ਵਰਗੀ, ਠੀਕ ਹੈ ਜੀ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਪੀਲਾਪਨ, ਇਹ ਕੋਈ ਮਿੱਟੀ ਨਹੀਂ ਜੰਮੀ ਹੈਗੀ, ਕੁਛ ਨਹੀਂ ਹੈਗਾ ਕਿ ਬੰਦਾ ਕਹਿੰਦਾ ਸ਼ਾਇਦ ਆਪ ਇਹਨਾਂ ਨੇ ਕੀਤਾ ਇਹ ਕੰਮ, ਇਹ ਕੋਈ ਇੱਦਾਂ ਦਾ ਨਹੀਂ ਹੈਗਾ, ਕੋਈ ਪਰਛਾਵਾਂ ਨਹੀਂ ਪੈਂਦਾ। ਤੇ ਇੱਧਰ ਚੈੱਕ ਕਰ ਸਕਦੇ ਹੋ, ਇੱਧਰ ਤੁਸੀਂ ਦੇਖ ਸਕਦੇ ਹੋ। ਵੀ ਮਿੱਤਰੋ ਦੇਖ ਸਕਦੇ ਹੋ ਗੱਡੀ, ਤੇ ਗੱਡੀ ਦੇ ਤੁਸੀਂ ਬੈਕ ਸਾਈਡ ਦੇਖ ਰਹੇ ਹੋ ਵਾਈਟ ਆ ਤੇ ਬਾਈ ਸਾਹਿਬ ਆਹ ਪੀਲੀ ਆ, ਠੀਕ ਹੈ ਜੀ। ਇਹਦਾ ਇਹੀ ਕਾਰਨ ਹੈ। ਉਹ ਜਿਹੜੀ ਬੈਕ ਸਾਈਡ ਆ ਮੁੰਡਿਆਂ ਨੇ ਕੀਤੀ ਸਾਫ਼, ਠੀਕ ਹੈ ਜੀ। ਤੇ ਆਹ ਬਾਈ ਸਾਹਿਬ ਪੀਲੀ, ਠੀਕ ਹੈ, ਆਹ ਚੈੱਕ ਕਰ ਸਕਦੇ, ਠੀਕ ਹੈ ਜੀ। ਤੇ ਉਹ ਚੈੱਕ ਕਰਿਓ, ਯੈਸ ਕਰਾਵਾਂਗੇ ਗੱਡੀ ਪੂਰੀ, ਦੇਖ ਲਿਓ ਵਲੌਗ ਮਿੱਤਰੋ। ਤੇ ਤੁਹਾਨੂੰ ਕਰ ਰਹੇ ਆ ਮਿੱਤਰੋ। ਉਹ ਵੀ ਮਿੱਤਰੋ ਫਾਈਨਲੀ ਗੱਡੀ ਹੋ ਗਈ Campound and Polish done. ਪਹਿਲਾਂ ਤੁਸੀਂ ਗੱਡੀ ਦੇਖ ਲਈ ਸੀ ਤੇ ਹੁਣ ਵੀ ਮਿੱਤਰੋ ਤੁਹਾਨੂੰ ਦਿਖਾਉਂਦੇ ਆ ਤੇ ਗੱਡੀ ਦੇ ਰਿਜ਼ਲਟ ਕੀ ਕਹਿਣੇ ਗੌਰਮੈਂਟ ਦੇ। ਉਹੀ ਗੱਡੀ ਆ ਤੇ ਉਹੀ ਪੇਂਟ ਹੈ ਤੇ ਉਹੀ ਬੋਨਟ ਤੇ ਉਹੀ ਗੱਡੀ ਆ। ਤੇ ਮਿੱਤਰਾ ਯੈਸ ਕਿਹਨਾਂ ਨੇ ਕਰਾਤੀ ਦਾਸ ਉਹਨਾਂ ਨੇ। ਤੁਹਾਨੂੰ ਪਹਿਲਾਂ ਦੱਸਿਆ ਸੀ ਇਸ ਗੱਡੀ ਦੇ ਉੱਤੇ ਪਏ ਹੋਏ ਸੀ ਪੀਲੇ ਪੀਲੇ ਦਾਗ, ਤੇ ਹੁਣ ਮਿੱਤਰੋ ਬਣਦੀ ਕਿ ਨਹੀਂ ਗੱਲਬਾਤ ਓਕੇ। ਚੈੱਕ ਕਰ ਸਕਦੇ ਹੋ ਰਿਜ਼ਲਟ। ਗੱਡੀ ਪੂਰੀ ਕੀਤੀ Campound and Polish done. ਗੱਡੀ ਦੇ ਸਕ੍ਰੈਚ ਬਹੁਤ ਜ਼ਿਆਦਾ ਸੀ ਔਰ ਪੀਲਾਪਨ ਬਹੁਤ ਜ਼ਿਆਦਾ ਸੀ, ਤੇ ਇਹਨੂੰ ਆਪਾਂ ਪੂਰੀ ਨੂੰ ਕੀਤਾ Campound and Polish, ਠੀਕ ਹੈ ਜੀ। ਤੇ ਯੈਸ ਕਰਾਤੀ ਮਿੱਤਰੋ ਫੜ ਕੇ। ਇਹੋ ਜਿਹਾ ਕੰਮ ਕਰਦੇ ਆਉਂਦਾ ਨਜ਼ਾਰਾ ਫਿਰ ਪੂਰਾ, ਠੀਕ ਹੈ ਜੀ। ਤੇ ਗੱਡੀ ਐਨ ਹੋ ਗਈ ਕਲੀਨ, ਠੀਕ ਹੈ ਜੀ। ਲੋਗੋ ਸ਼ੋਗੋ। ਤੇ ਬਾਈ ਕਹਿੰਦਾ ਯਾਰ ਮੇਰੀ ਤਾਂ ਗੱਡੀ ਬਣ ਗਈ ਨਵੀਂ। ਮੈਂ ਕਿਹਾ ਭਾਜੀ ਯੈਸ ਫਿਰ ਅਸੀਂ ਕਰਾ ਕੇ ਦਿੱਤੀ ਹੈ ਨਾ, ਇਸ ਕਰਕੇ। ਤੇ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦੇ ਆ, ਜਿਹੜੀ ਉਹ ਗੱਡੀ ਦੇ ਉੱਤੇ ਸੀ ਛੱਤ, ਯੈਸ ਬੌਸ। ਆ ਚੈੱਕ ਕਰੋ, ਕੀ ਕਹਿਣੇ ਗੌਰਮੈਂਟ ਦੇ ਬਈ, ਪੀਲੀ ਪਈ ਹੋਈ ਸੀ ਛੱਤ ਤੇ ਦੁੱਧ ਵਰਗੀ ਮਲਾਈ ਬਣਾਤੀ ਗੱਡੀ।